ਲਓ ਜੀ, ਬੱਚੇ ਛੱਡ ਤੇ ਸਾਰੇ ਆਪਾਂ ਨੇ ਕੇਜ 'ਚ ਸੈਪਰੇਟ ਕਰ ਲਏ ਜੀ ਇਹ ਸਾਰੇ, ਤੇ ਅਲੱਗ ਕਰਨੇ ਬਹੁਤ ਜ਼ਰੂਰੀ ਨੇ। ਤੁਹਾਨੂੰ ਦੇਖਿਆ ਵਿੱਚ ਕੁਝ ਮਟਕੀਆਂ 'ਚ ਅੰਡੇ ਆ ਗਏ ਸੀ, ਇਹਨਾਂ ਨੇ ਭੰਨ ਤੇ ਕੁਝ ਬੱਚਿਆਂ ਨੇ। ਇਹ ਵਿੱਚ ਜਾਣ ਲੱਗ ਜਾਂਦੇ ਨੇ ਮਟਕੀਆਂ 'ਚ ਵਾਪਸ ਆਪਦੇ ਮਾਂ ਬਾਪਾਂ ਲਵੇ। ਫਿਰ ਇਹ ਕੀ ਕਰਦੇ ਨੇ, ਜਿਹੜੇ ਅੰਡੇ ਹੁੰਦੇ ਨੇ ਜਾਂ ਬਾਹਰ ਸਿੱਟਦੇ ਨੇ ਜਾਂ ਭੰਨ ਦਿੰਦੇ ਨੇ ਵਿੱਚ ਹੀ, ਉਹਦੇ ਕਰਕੇ ਬਰੀਡਿੰਗ ਖਰਾਬ ਹੁੰਦੀ ਹੈ। ਇੱਕ ਦੋ ਫੀਮੇਲਾਂ ਦੀ ਇਹਨਾਂ ਦੇਖੋ, ਫੀਮੇਲਾਂ ਦੀ ਇਹਨਾਂ ਨੇ ਕਰਤੀ ਬਰੀਡਿੰਗ ਖਰਾਬ। ਹੁਣ ਦੁਬਾਰਾ ਤੋਂ ਅੰਡੇ ਲੇ ਕਰਨਗੀਆਂ ਤੇ ਉਹਨਾਂ ਦਾ ਸਮਾਂ ਲੰਘੂਗਾ ਹੁਣ, ਠੀਕ ਹੈ ਜੀ। ਇਹਦੇ ਕਾਰਨ ਆਪਾਂ ਨੂੰ ਅਲੱਗ ਕਰਨੇ ਬਹੁਤ ਜ਼ਰੂਰੀ ਨੇ। ਤੇ ਆਪਾਂ ਨੇ ਫਿਲਹਾਲ ਨਾਲੇ ਮਿਕਸ ਕਰ ਲਏ ਤੇ ਇਹ 'ਚੋਂ ਆਪਾਂ ਸਪੈਂਗਲ ਅਲੱਗ ਕਰਾਂਗੇ ਸਾਰੇ, ਕਿਉਂਕਿ ਉਹ ਆਪਾਂ ਨੇ ਕੁਛ ਆਪਦੇ ਵਾਸਤੇ ਵੀ ਰੋਕਣੇ, ਕੁਛ ਆਪਾਂ ਨੇ ਮਿੱਤਰ ਪਿਆਰਿਆਂ ਨੂੰ ਦੇਣੇ ਨੇ ਜੀ। ਤੇ ਬਾਕੀ ਜਿਹੜੇ ਆਪਣੇ ਕੋਲੇ ਦੂਜੇ ਸਿੰਪਲ ਕਲਰ ਆ ਗਏ ਜੀ, ਜਿਹੜੇ ਵੀਰ ਨੂੰ ਚਾਹੀਦੇ ਨੇ ਉਹ ਆਪਣੇ ਕੋਲੋਂ ਲੈ ਸਕਦਾ ਜੀ, ਠੀਕ ਹੈ ਜੀ। ਤੇ ਇਹ ਆਪਾਂ ਹੁਣ ਵੀਡੀਓ ਅਲੱਗ ਵੀ ਪਾਵਾਂਗੇ ਇਹਨਾਂ ਦੀ ਇੱਕ, ਤੇ ਸੇਲਿੰਗ ਵਾਲੀ, ਤੇ ਡਿਲੀਵਰਿੰਗ ਆਪਾਂ ਕਰਦੇ ਨਹੀਂ, ਤੁਹਾਨੂੰ ਪਹਿਲਾਂ ਦੱਸ ਦਿੰਦੇ ਹਾਂ, ਤੁਹਾਨੂੰ ਆਪ ਹੀ ਆ ਕੇ ਲੈ ਕੇ ਜਾਣੇ ਪੈਣਗੇ ਜੀ। ਰੇਟ ਆਪਾਂ।